ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਦਾ ਜਿਹੜਾ ਸ਼ਾਰਟ ਦੋਸਤੋ ਬਣਾ ਰਹੇ ਆ, ਪਿੰਡ ਝਮਕੇ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਭਾਜੀ ਪ੍ਰਤਾਪ ਸਿੰਘ ਸ਼ਾਹ ਦੇ ਫਾਰਮ ਤੋਂ ਦੋ ਨਗ ਮੱਝਾਂ ਦੇ ਵਿੱਚ ਦਿਖਾਵਾਂਗੇ। ਪ੍ਰੋਪਰ ਡਿਟੇਲ ਸਾਰੀ ਆਪਾਂ ਵੀਰ ਦੇ ਕੋਲੋਂ ਸ਼ਾਰਟ ਦੇ ਵਿੱਚ ਤੁਹਾਨੂੰ ਪੁੱਛ ਦਾਂਗੇ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ ਮਹਾਰਾਜ।
ਹੋਰ ਬਾਈ ਠੀਕ ਠਾਕ ਹੋ?
ਵਧੀਆ ਜੀ, ਚੜ੍ਹਦੀ ਕਲਾ।
ਦੱਸੀਏ ਬਾਈ ਜੀ ਇਸ ਮੱਝ ਬਾਰੇ ਪਹਿਲਾਂ ਆਪਾਂ।
ਭਾਜੀ ਪਹਿਲਾ ਸੂਆ ਝੋਟੀ ਸੂਈ ਜੇ, ਢਾਈਆਂ ਮਹੀਨਿਆਂ ਦੀ ਸੂਈ ਆ, ਬੱਚਾ ਨਹੀਂ ਹੈਗਾ, ਅਗਲੇ ਥਾਂ ਦੇ ਤੱਲੜਿਆ, ਜਮਾਂਦਰੂ ਬੰਦ ਆ।
ਅੱਛਾ ਜੀ।
ਅੱਠ ਲੀਟਰ ਦੁੱਧ ਜੀ।
ਹੁਣ ਜਿਹੜਾ ਮੌਕੇ ਦਾ? ਠੀਕ ਹੈ ਜੀ।
ਹਾਂ, ਮਿਲਦੀ ਪਹਾੜੇ ਤੇ ਆ।
ਹਾਂਜੀ।
ਮੂੰਹੋਂ ਛਿੱਗੀ, ਸੀਲ ਸਲੱਗ ਜੇ ਪੂਰੀ।
ਕਿੰਨਾ ਕੁ ਮੁੱਲ ਕਰਨਾ ਜੀ?
ਮੁੱਲ ਭਾਈ ਇਹਦੀ ਆਪਾਂ ਪੰਤਾਲੀ ਚ ਪਹੁੰਚ ਆ, ਉਦਾਂ ਬਤਾਲੀ ਹਜ਼ਾਰ ਦੀ ਦੇਣੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ, ਲਓ ਜੀ, ਪੰਤਾਲੀ ਹਜ਼ਾਰ ਰੁਪਇਆ, ਸੌ ਕਿਲੋਮੀਟਰ ਤੱਕ ਦੀ ਪਹੁੰਚ ਹੋਊਗੀ ਜੀ। ਇਹ ਤੋਂ ਅੱਗੇ ਵੀਰ ਜੀ ਆ ਨੀਲੀ ਰਾਵੀ ਬਾਰੇ ਦੱਸੋ।
ਇਹ ਭਾਈ ਨੀਲੀ ਰਾਵੀ ਦੀ ਝੋਟੀ, ਇਹ ਵੀ ਪਹਿਲਾ ਸੂਆ ਜੇ, ਸੂਈ ਨੂੰ ਸਾਢੇ ਤਿੰਨ ਮਹੀਨੇ ਹੋਏ ਜੇ, ਭਾਵੇਂ ਕੋਈ ਚਾਰ ਲਾ ਲੇ।
ਹਾਂਜੀ।
ਬੱਚਾ ਨਹੀਂ ਹੈਗਾ, ਮਿਲਦੀ ਪਹਾੜੇ ਤੇ ਆ, ਦੁੱਧ ਸੱਤ ਲੀਟਰ ਜੀ।
ਕੀ ਮੁੱਲ ਕਰਨਾ ਜੀ ਇਹਦਾ?
ਮੁੱਲ ਭਾਈ ਇਹਦਾ ਵੀ ਛੋਟਾ ਜਿਹਾ, ਪਚਵੰਜਾ ਚ ਪਹੁੰਚ, ਗੱਡੀ ਆਪਦੀ ਲਊ ਬਵੰਜਾ ਦੀ।
ਠੀਕ ਹੈ ਜੀ।
ਦੋਵੇਂ ਮਹੀਆਂ ਕੋ ਇਕੱਠੀਆਂ ਲਊਗਾ ਤੇ ਪਹੁੰਚ ਕਰਾਉਣੀ ਜਿੱਡੀ ਮਰਜ਼ੀ ਦੂਰੋਂ ਹੋਵੇ, ਲੱਖ ਚ ਪਹੁੰਚ ਕਰ ਦਾਂਗੇ।
ਹਾਂਜੀ। ਹਾਂ।
ਜੇ ਕੋਈ ਗੱਡੀ ਆਪਦੀ ਲਊਗਾ, ਜੋੜੇ ਤੇ ਜੇ ਆਫਰ, ਜੋੜਾ ਨੱਬੇ ਦਾ ਦੇ ਦਾਂਗੇ।
ਜੋੜਾ ਨੱਬੇ ਹਜ਼ਾਰ ਦਾ।
ਹਾਂਜੀ।
ਲਓ ਜੀ ਦੋਸਤੋ, ਕਰਿਓ ਫੋਨ ਜ਼ਰੂਰ, ਨੰਬਰ ਚੱਲੂਗਾ ਵੀਰ ਦਾ ਸਕਰੀਨ ਤੇ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਦੇਖਣ ਵਾਸਤੇ।